ਅੰਮ੍ਰਿਤਸਰ ਰੋਡ ਸ਼ੋ ਤਹਿਤ ਪ੍ਰੋਗਰਾਮ ਬਾਜ਼ਾਰ ਰੁਝਾਨ ਅਤੇ ਖਪਤਕਾਰ ਵਿਵਹਾਰ ਪ੍ਰੋਗਰਾਮ ਦਾ ਆਯੋਜਨ ਅਖਿਲ ਭਾਰਤੀ ਸਵਰਨਕਾਰ ਸੰਘ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਪੁੱਜੇ ਅਤੇ ਸਵਰਨਕਾਰ ਭਾਈਚਾਰੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਮਾਗਮ ਵਿੱਚ ਅਖਿਲ ਭਾਰਤੀ ਸਵਰਨਕਾਰ ਸੰਘ ਪ੍ਰਧਾਨ ਯਸ਼ਪਾਲ ਚੌਹਾਨ, ਚੇਅਰਮੈਨ ਰਵੀਕਾਂਤ, ਕੌਂਸਲਰ ਵਿਕਾਸ ਸੋਨੀ, ਪੰਕਜ ਖੁਰਾਨਾ, ਪਰਵਿੰਦਰ ਸਿੰਘ, ਸੁਰਿੰਦਰ ਖਿੰਡਰੀ, ਪੰਕਜ ਚੌਹਾਨ, ਯਤੀਸ਼ ਸ਼ਰਮਾ, ਰਵੀਕਾਂਤ ਲੂਥਰਾ ਸਮੇਤ ਸਵਰਨਕਾਰ ਭਾਈਚਾਰੇ ਦੇ ਹੋਰ ਵੀ ਨੁਮਾਇੰਦੇ ਹਾਜ਼ਰ ਸਨ। ਇਸ ਮੌਕੇ ਦਿੱਲੀ ਪ੍ਰਗਤੀ ਮੈਦਾਨ ਵਿੱਚ ਤੇਰਾਂ ਸਤੰਬਰ ਤੋਂ ਪੰਦਰਾਂ ਸਤੰਬਰ ਤੱਕ ਲੱਗਣ ਵਾਲੀ ਐਗਜ਼ੀਬਿਸ਼ਨ ਬਾਰੇ ਵੀ ਵਿਚਾਰ ਵਟਾਂਦਰੇ ਕੀਤੇ ਗਏ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਅੱਜ ਦੇ ਫੰਕਸ਼ਨ ਦੀ ਸਾਰੇ ਸੰਘ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਜਿੱਥੋਂ ਤੱਕ ਸਵਾਲ ਹੈ ਸੰਘ ਦਾ, ਯਸ਼ਪਾਲ ਜੀ ਨੇ ਬੜੇ ਵਿਸਤਾਰ ਨਾਲ ਸਭ ਕੁਝ ਦੱਸਿਆ, ਮੁਸ਼ਕਲਾਂ ਬਾਰੇ ਵੀ ਦੱਸਿਆ, ਇਹਨਾਂ ਦੀ ਸੇਵਾ ਬਾਰੇ ਵੀ ਦੱਸਿਆ। ਸੋ ਸੰਘ ਦੀ ਮਜ਼ਬੂਤੀ ਵਾਸਤੇ ਵੀ ਇਹਨਾਂ ਨੇ ਦੱਸਿਆ। ਮੈਂ ਸਮਝਦਾ ਤਰੱਕੀ ਤਾਂ ਹੀ ਸਮਾਜ ਕਰਦੇ ਨੇ, ਤਾਂ ਹੀ ਮੈਂ ਸਮਝਦਾ ਸਵਰਨਕਾਰ ਸੰਘ ਤਾਂ ਹੀ ਤਰੱਕੀ ਕਰੇਗਾ, ਅੱਗੇ ਜਾਏਗਾ। ਤਰੱਕੀ ਤੇ ਬਹੁਤ ਕੀਤੀ ਹੈ ਇਹਨਾਂ ਨੇ, ਕਿਉਂਕਿ ਇਹਨਾਂ ਕੋਲ ਇੱਕ ਹੁਨਰ ਹੈ, ਜਿਹੜੇ ਹੁਨਰ ਨੂੰ ਲੈ ਕੇ ਸਾਰੇ ਹਿੰਦੁਸਤਾਨ ਵਿੱਚ ਜਾਂਦੇ ਨੇ। ਜੁਐਲਰੀ ਜਿਹੜੀ ਅੰਮ੍ਰਿਤਸਰ ਦੀ ਸਾਰੇ ਹਿੰਦੁਸਤਾਨ 'ਚ ਹੀ ਨਹੀਂ, ਇਹ ਬਾਹਰ ਵੀ ਜਾਂਦੀ ਹੈ। ਸੋ ਮੈਂ ਸਮਝਦਾ ਕਿ ਜਿਹੜੇ ਸਾਡੇ ਭਰਾ ਸਾਹਮਣੇ ਬੈਠੇ ਨੇ, ਇਹਨਾਂ ਦੀ ਕਿਤੇ ਵੀ ਗੱਲ ਕਰ ਲਓ, ਤੁਸੀਂ ਜਾਂਦੇ ਹੋ ਸਾਰੇ ਹਿੰਦੁਸਤਾਨ 'ਚ ਆਪਣੀ ਜੁਐਲਰੀ ਲੈ ਕੇ। ਸੋ ਸਾਨੂੰ ਖੁਸ਼ੀ ਤੇ ਹੁੰਦੀ ਹੈ ਅੰਮ੍ਰਿਤਸਰ ਵਾਲਿਆਂ ਨੂੰ ਕਿ ਸਾਡਾ ਇਹਨਾਂ ਨਾਂ ਰੋਸ਼ਨ ਕੀਤਾ ਇਸ ਸ਼ਹਿਰ ਦਾ, ਪਵਿੱਤਰ ਸ਼ਹਿਰ ਦਾ।
ਫਾਰਮਾ ਮਾਰਕੀਟਿੰਗ ਜਿਹੜੀ ਹੈ, ਉਹ ਥਰੂ ਆਊਟ ਵਰਲਡ ਸਾਰੇ ਜਿਊਲਰੀ ਦੇ ਜਿਹੜੇ ਐਗਜੀਬਿਸ਼ਨਾਂ ਲਗਾਉਂਦੀ ਹੈ ਔਰ ਤੇਰਾਂ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਿਹੜੀ ਕਿ ਬਹੁਤ ਹਾਈ ਸਕੇਲ ਤੇ ਜਿਹੜੀ ਐਗਜੀਬਿਸ਼ਨ ਦਿੱਲੀ ਦੇ ਵਿੱਚ ਲੱਗਣ ਜਾ ਰਹੀ ਹੈ, ਉਸ ਦੇ ਉਪਲਕਸ਼ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ ਔਰ ਤਮਾਮ ਸਾਡੇ ਸਵਰਨਕਾਰ ਸੰਘ ਦੇ ਔਰ ਜਿਊਲਰ ਐਸੋਸੀਏਸ਼ਨ ਦੇ ਜਿਹੜੇ ਦਰਜਾ ਬਦਰਜਾ ਸਾਡੇ ਪਦ ਅਧਿਕਾਰੀ ਔਰ ਬਹੁਤ ਹੀ ਲੀਡਿੰਗ ਜਿਊਲਰ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗੋਲਡ ਦਾ ਬਿਜ਼ਨਸ ਹੈ, ਉਹਦਾ ਕਰਨ ਦਾ ਤਰੀਕਾ ਕੀ ਹੋਏਗਾ ਔਰ ਕੀ ਬਦਲਾਅ ਆ ਰਹੇ ਹਨ ਔਰ ਸਰਕਾਰ ਦੀ ਜਿਹੜੀਆਂ ਪਾਲਿਸੀਜ਼ ਜਿਹੜੀਆਂ ਹਨ, ਉਹਦੇ ਬਾਰੇ ਜਾਣੂ ਕਰਵਾਇਆ ਗਿਆ।
ਅੱਜ ਸਰੋਵਰ ਪੋਰਟੀਕੋ ਦੇ ਵਿੱਚ ਮਾਰਕੀਟ ਇਨਫਰਾ ਮਾਰਕੀਟ ਐਸੋਸੀਏਸ਼ਨ ਦੀ ਮੀਟਿੰਗ ਹੋਈ। ਉਹਦੇ ਵਿੱਚ ਜਿਹੜੀ ਜੁਐਲਰੀ ਲਾਈਨ ਨੂੰ ਕੋਈ ਪ੍ਰੋਬਲਮ ਆ ਰਹੀਆਂ ਜਾਂ ਕੋਈ ਤਕਲੀਫਾਂ ਆ ਰਹੀਆਂ, ਉਹ ਤੇ ਚਰਚਾ ਹੋਈ, ਡਿਬੇਟ ਹੋਈ ਤੇ ਵੱਖ-ਵੱਖ ਸ਼ਖਸੀਅਤਾਂ ਨੇ ਆਪਣੇ ਆਪਣੇ ਵਿਚਾਰ ਦੱਸੇ। ਉਹ ਵਿਚਾਰਾਂ ਦੇ ਹਿਸਾਬ ਨਾਲ ਜੋ ਵੀ ਵਧੀਆ ਤਰੀਕਾ ਹੋਏਗਾ ਆਪਣੀ ਆਪਣੀ ਟ੍ਰੇਡ ਨੂੰ ਚਲਾਉਣ ਵਾਸਤੇ, ਉਹ ਕੀਤਾ ਜਾਏਗਾ। ਤੇ ਜਿਹੜੇ ਪ੍ਰਧਾਨ ਜਾਂ ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖਿਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।